ਬੈਲੈਂਸ ਪੂਰਾ ਕਰਨਾ ਆਪਾਂ ਜਿੰਨੇ ਉੱਕੇ ਪੁੱਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਅੱਜ ਆਪਾਂ ਇੱਕ ਨਵਾਂ ਬਲੌਗ ਬਣਾਉਣ ਲੱਗੇ ਤੁਹਾਡੇ ਵਾਸਤੇ। ਤੇ ਆਪਣਾ ਹੋ ਗਿਆ ਸੀਗਾ, 2-3 ਦਿਨ ਹੋ ਗਏ ਟਰਾਂਸਫਾਰਮ ਖਰਾਬ। ਇਹ ਟਰਾਂਸਫਾਰਮ ਲਾਹ ਕੇ ਆਪਾਂ ਘਰੇ ਲੈ ਆਂਦਾ।
ਇਹਨੂੰ ਜ਼ਿਆਦਾ ਔਖੀ ਪੈਂਦੀ
ਇਹ ਪ੍ਰਾਈਵੇਟ ਆ ਜੀ ਟਰਾਂਸਫਾਰਮ, ਕਿਉਂਕਿ ਜੇ ਆਪਾਂ ਇਹਨੂੰ ਲੈਣ ਜਾਈਏ ਤਾਂ ਬਹੁਤ ਖਰਚਾ ਆਉਂਦਾ ਇਹਦੇ ਤੇ। ਤੇ ਅੱਗੇ ਵੀ ਦੋ ਤਿੰਨ ਵਾਰਾਂ ਇਹਦੇ 'ਚ ਨੁਕਸ ਪੈ ਗਿਆ ਸੀ, ਇਹਦੇ ਕੋਈ ਟਾਂਕੇ ਟੂੰਕੇ ਥੱਲੋਂ ਟੁੱਟ ਜਾਂਦੇ ਆ। ਇਹ ਸਾਡਾ ਭਰਾ ਕਿੰਦਾ ਸਿੰਘਾਪੁਰੀਆ, ਇਹ ਬੰਦੇ ਨੇ ਦੋ ਤਿੰਨ ਵਾਰਾਂ ਠੀਕ ਕੀਤਾ ਤੇ ਅੱਜ ਫੇਰ ਲੋੜ ਪੈ ਗਈ ਇਹਦੀ ਤੇ ਠੀਕ ਕਰ ਰਿਹਾ ਇਹ ਗੁਰਪ੍ਰੀਤ ਸੁਲਹਾਣੀ। ਤੇ ਇਹ ਨਾਲ ਲੱਗੇ ਨੇ ਇਹਨਾਂ ਦੇ ਹੈਲਪਰ ਤੌਰ ਤੇ। ਵੇਖੋ, ਖੋਲ੍ਹ ਕੇ ਹੁਣ ਪਤਾ ਲੱਗੂਗਾ ਵੀ ਇਹਦੇ ਵਿੱਚੋਂ ਕੀ ਨੁਕਸ ਨਿਕਲਦਾ। ਹੈਂ?
ਕਾਲਾ ਤਾਂ ਹੋਣਾ ਹੀ ਯਾਰ, ਕਾਲਸ਼ ਲੱਗੀ ਆ।
ਇਹਨੇ ਕਾਲਾ ਹੋਣਾ ਨਹੀਂ ਚਾਹੀਦਾ ਯਾਰ ਤੇਲ 'ਚ ਨਾ, ਪਰ ਤੇਲ ਥੱਲੇ ਰਹਿ ਗਿਆ ਨਾ।
ਤੇਲ ਘੱਟ ਕਰਕੇ ਨਾ ਕਰੀ ਜਾਂਦਾ।
ਹੋਰ ਪਾ ਦਿੰਨੇ ਆ।
ਇਹ ਉੱਥੇ ਜਾ ਕੇ ਪੂਰਾ ਕਰੀਂ, ਸਿੱਧਾ ਕਰਕੇ।
ਐਵੇਂ ਕਰਾਂਗੇ। ਆਹ ਸਾਲਾ ਫੁੱਲਿਆ ਜਿਹਾ ਵੀ ਹੈ ਬਾਈ ਕਿ ਨਹੀਂ? ਨਹੀਂ ਲੱਗਦਾ।
ਫੁੱਲ ਕਾਹਦੇ ਨਾਲ ਗਿਆ?
ਆਹੋ, ਉਹ ਤਾਂ ਗੱਲ ਆ।
ਉਹ ਤਾਂ ਜੋ ਪਿਛਲੀ ਵਾਰ ਜੋ ਡਿੱਗ ਡੁੱਗ ਪਏ, ਉਹਦੇ ਨਾਲ ਨਾ ਹੋ ਗਿਆ ਹੋਵੇ ਮਾੜਾ ਮੋਟਾ। ਹਨਾ, ਅੰਦਰੋਂ ਜਿਵੇਂ ਕੋਈ ਚੀਜ਼ ਵੱਜ ਵੁੱਜ ਜਾਂਦੀ ਆ ਕਿ ਨਹੀਂ?
ਸ਼ਾਇਦ।
ਡਿੱਗਿਆ ਸੀ।
ਪਿਛਲੀ ਵਾਰ ਡਿੱਗ ਪਿਆ।
ਪਿਛਲੀ ਵਾਰ ਗੁੱਲੀ ਨਹੀਂ ਪਾਈ ਇਹਨਾਂ ਨੇ ਆਹ।
ਆਹ ਗੁੱਲੀ ਜਿਹੀ ਨਹੀਂ ਪਾਈ ਆ, ਸਾਨੂੰ ਦੱਸਿਆ ਵੀ ਉੱਤੋਂ ਲਾਹਿਆ, ਭੈਣ ਚੋ ਛਤਰੀ ਤੇ ਜਾ ਵੜਿਆ।
ਉਹ ਮਗਰਾੜ ਵੀ ਟਰੈਕਟਰ ਦਾ ਵਿੰਗਾ ਕੀਤਾ।
ਨਹੀਂ, ਗਰਮ ਹੋ ਕੇ ਹੋਇਆ।
ਹੈਂ? ਗਰਮ ਹੋ ਕੇ ਫੁੱਲ ਗਿਆ।
ਇਹ ਗਰਮ ਹੁੰਦਾ ਨਾ।
ਤੇਲ ਹੋਰ ਲਿਆ ਕੇ
ਯਾਰ ਮੋਟਰ ਚਲਾਈ ਨਹੀਂ ਆਪਾਂ, ਖੜਾ ਹੀ ਰਿਹਾ ਹੁਣ ਜਿੱਦ।
ਇਹ ਯਾਰ ਖੜੇ 'ਚ ਜੋ ਲਾਈਟ ਪਿੱਛੋਂ ਆ ਗਈ, ਉਹ ਤਾਂ ਕਰੰਟ ਵਿੱਚ ਆਉਣਾ ਹੀ ਅਕਸਰ। ਕਿਉਂ ਬਾਈ?
ਇਹ ਤਾਂ
ਕਿ ਗਾਂਹ ਲੋਡ ਪਿਆ ਹੀ ਪਊ ਲੋਡ।
ਨਹੀਂ, ਲੋਡ ਤਾਂ ਪਾਇਆ ਹੀ ਨਹੀਂ ਆਪਾਂ। ਇਹ ਤਾਂ ਪਿਛਲੀ ਵਾਰ ਫਾਲਟ ਪਿਆ ਤੇ ਉਹ
ਇੱਕ ਹੀ ਮੋਟਰ ਹੈ ਬਾਕੀ ਹੋ ਸਕਦਾ ਜਿਵੇਂ ਪਟਾਕਾ ਪਟੂਕਾ ਜਦੋਂ ਮਾਰਦਾ।
ਇੱਥੋਂ ਨੱਪੀਂ।
ਹਨਾ, ਉਹਦੇ ਨਾਲ ਫਰਕ ਪੈ ਜਾਂਦਾ ਹੋਵੇ।
ਨਹੀਂ ਕਰਦਾ।
ਘਰੇ ਹੀ ਅੱਜ ਇਹਨੂੰ ਖੋਲ੍ਹ ਲਿਆ, ਇਹਦੀ ਡਾਕਟਰੀ ਹੁਣ ਘਰੇ ਹੀ ਕਰਾਂਗੇ ਆਪਾਂ ਵੀ ਕੀ ਨਿਕਲਦਾ ਇਹਦੇ ਚੋਂ। ਦੋ ਡਾਕਟਰ, ਇੱਕ ਸਿਵਲ ਸਰਜਨ ਤੇ ਇੱਕ ਨਾਲ ਕੰਪਾਊਂਡਰ ਲੱਗਾ ਹੋਇਆ ਨਾਲ ਹੈਲਪਰ ਦੇ ਤੌਰ ਤੇ ਆ ਇਹਨਾਂ ਦੇ।
ਫੋਰਮੈਨ ਬਣਾ ਦੇ ਕਿ ਹੈਲਪਰ ਕਿਉਂ ਕਹਿਣਾ?
ਤੇ ਸੰਦ ਪੈੜੇ ਪਏ ਆ। ਇਹ ਹੁਣ ਇਹਦਾ ਅੰਦਰ ਪੋਟਾ ਕੱਢਣਗੇ ਬਾਹਰ।
ਹੋਰ ਕੀ ਚੀਜ਼ ਪਾਈ?
ਤੇ ਫੇਰ ਵੇਖਾਂਗੇ ਕਿ ਕੀ ਬਣਦਾ।
ਆਹ ਕਿੰਨੂਆਂ ਦੀ ਕੱਲ੍ਹ ਆਪਾਂ ਕਿੰਨੂਆਂ ਦੇ ਬੂਟਿਆਂ ਦੀ ਕਟਾਈ ਕਰਵਾ ਕੇ ਤੇ ਦਵਾਈ ਪਵਾਤੀ ਹੈ ਇਹਨਾਂ ਨੂੰ। ਤੇ ਪਿਛਲੀ ਵਾਰ ਆਪਾਂ ਕਟਾਈ ਨਹੀਂ ਕਰਾਈ ਸੀ ਤੇ ਇਸ ਕਰਕੇ ਬੂਟੇ ਹੋ ਗਏ ਖਰਾਬ।
ਅੱਜ ਆਮ ਲੱਗੇ ਨਹੀਂ।
ਕਿੰਨੂ ਤਾਂ ਹੁੰਦੇ
ਅਮਰੂਦਾਂ ਦੇ ਵੀ ਕਰਤੀ ਆ ਕਟਾਈ ਆਪਾਂ।
ਲੱਗੇ ਸੀ ਵੱਧ, ਹੁਣ ਤਾਂ ਹਟ ਗਏ, ਖਤਮ ਹੋ ਗਏ।
ਖਾ ਪੀ ਲਏ।
ਅਮਰੂਦਾਂ ਦੇ ਬੂਟੇ ਠੀਕ ਆ।
ਯਾਰ ਕਿ ਇੱਕ ਬੂਟਾ ਸੀ, ਝਾੜ ਕੇ ਡਿੱਗ ਪਏ, ਬਹੁਤ ਫਲ ਡਿੱਗਿਆ।
ਕਿੰਨੂ ਤਾਂ ਬਹੁਤ ਲੱਗੇ ਸੀਗੇ ਯਾਰ। ਯਾਰ ਕਿ ਫਲ ਡਿੱਗਿਆ ਕਾਫੀ ਆ। ਇਹ ਅੰਗੂਰਾਂ ਦੀ ਵੇਲ ਆ, ਇਹਨੂੰ ਵੀ ਲੱਗਦੇ ਆ ਅੰਗੂਰ। ਹੁਣ ਤਾਂ ਸੁੱਕੀ ਪਈ ਆ ਇਹ। ਜੇ ਤੂੰ ਖਾਣੇ ਆ ਤਾਂ ਤੈਨੂੰ ਖਵਾ ਸਕਦੇ ਆ ਮਿੱਠੇ ਸੰਤਰੇ।
ਸਾਡੇ ਉਹ ਲਿਆਉਂਦਾ ਮੈਂ 4-5 ਕਿੱਲੋ।
ਯਾਰ ਬਹੁਤ ਵਧੀਆ ਚੀਜ਼ ਆ, ਸੰਤਰੇ ਖਾਣੇ ਚਾਹੀਦੇ। ਕਿੰਨੂ ਖਾਸ ਕਰਕੇ ਕਿਡਨੀਆਂ ਕੁਡਨੀਆਂ ਸਾਫ਼ ਹੋ ਜਾਂਦੇ
ਜੂਸਰ ਦਾ ਲਿਆਂਦਾ 6,000 ਦਾ।
ਅੱਛਾ, ਜੂਸ ਕੱਢ ਲੈਣੀ ਜੇ ਜੂਸ ਨਾ ਤਾਂ ਨਾ ਨਾ ਉਵੇਂ ਖਾ।
ਹੈਂ। ਜੂਸ ਨਾ ਪੀਓ।
ਨਹੀਂ ਨਹੀਂ, ਉਹ ਇਕੱਲੇ ਸੰਤਰੇ ਨਹੀਂ ਨਾ ਹੁੰਦੇ, ਗਾਜਰਾਂ ਹੁੰਦੀਆਂ।
ਉਹ ਤਾਂ ਹੈ, ਨਹੀਂ ਉਹ ਖਾਣੇ ਤਾਂ ਉਵੇਂ ਖਾ ਲਓ।
ਜੂਸ ਤਾਂ ਇੱਕ ਸਵਾਦ ਦੇ ਤੌਰ ਤੇ, ਤੁਸੀਂ ਗਾਜਰ ਵੀ ਉਂਝ ਖਾ ਲਾ, ਜੇ ਇਹਨੂੰ ਤਾਕਤ ਦੇ ਤੌਰ ਤੇ ਖਾਣਾ।
ਉਹ ਕਹਿੰਦੇ ਰਾਤ ਨੂੰ
ਹਾਂ,
ਇੱਕ ਕਦੇ ਵੀ ਜੇ ਫਲ ਵੀ ਖਾਣਾ ਨਾ, ਉਂਝ ਵੀ ਖਾਣਾ ਚੀਰ ਕੇ, ਤੇ ਲੂਣ ਨਹੀਂ ਪਾਉਣਾ ਉੱਤੇ।
ਉਹ ਤਾਂ ਇਹ ਕਿੰਨੂਆਂ ਦੇ ਜਿਹੜਾ ਹੁੰਦਾ ਨਹੀਂ, ਬਾਹਲਾ ਛਿੱਲਣਾ ਵੀ ਨਹੀਂ ਚਾਹੀਦਾ।
ਲੂਣ ਨਹੀਂ ਪਾਉਣਾ ਕਿਸੇ ਵੀ ਫਲ ਤੇ। ਜਦੋਂ ਲੂਣ ਪੈ ਗਿਆ ਉਦੋਂ ਜ਼ਹਿਰ ਬਣ ਜਾਂਦਾ ਇਹ। ਐਵੇਂ ਜੂਸ ਆ, ਜੂਸ ਜਦੋਂ ਆਪਾਂ ਉੱਥੇ ਕੱਢਦੇ ਆ, ਉਹ ਜਿਹੋ ਜਿਹੇ ਗੰਦੇ ਮੰਦਿਆਂ ਦਾ ਕੱਢ ਕੇ ਇਹਦੇ ਵਿੱਚ ਖੰਡ ਠੋਕਦੇ ਆ, ਨਾਲ ਲੂਣ ਪਾ ਦਿੰਦੇ ਆ, ਉਹ ਆਪਾਂ ਨੂੰ
ਇਹ ਰਹਿਣ ਦੇ,
ਆ ਇੱਥੋਂ ਖੁੱਲੂਗਾ ਨਾ।
ਜ਼ਹਿਰ ਹੀ ਪਿਆਉਂਦੇ ਆ।
ਸਾਰਾ ਖੋਲ੍ਹ ਲਾ।
ਇਹ ਖੋਲ੍ਹ ਕੇ ਨਿਕਲੂ।
ਆ ਉਹ ਤਾਂ ਟਾਂਕੇ ਟੁੱਟਿਆ ਜਿਹੜਾ ਲੱਗਾ ਤੇ ਬਾਹਰ ਕੱਢ ਦਿੰਦੇ ਇਹਨਾਂ ਦੇ।
ਅੱਛਾ, ਇਹਨਾਂ ਦੇ ਟਾਂਕੇ ਟੁੱਟ ਜਾਂਦੇ ਹੈ।
ਸੜ ਜਾਂਦੇ ਨਾ।
ਵਿੱਚੋਂ ਵੀ ਟੁੱਟ ਜਾਂਦੇ ਆ।
ਠੀਕ।
ਨਾਲ ਚਾਬੀ
ਬਾਕੀ ਆ ਬਾਈ ਕਹਿੰਦੇ ਜਿਹੜੇ ਆ ਟਰਾਂਸਫਾਰਮਾਂ ਦਾ ਕੰਮ ਕਰਦੇ, ਬੰਨਣ ਬੁੰਨਣ ਜਾਣਦੇ ਆ, ਬਹੁਤ ਪੈਸੇ ਲੈਂਦੇ ਇਹ ਬੰਨਣ ਬੁੰਨਣ ਦੇ ਇਹਨਾਂ ਨੂੰ, ਹੈਂ।
ਹੁਨਰ ਦੇ ਹੀ ਆ, ਹੁਨਰ ਦੇ ਹੀ ਪੈਸੇ ਆ।
ਤੇ ਤੂੰ ਐਵੇਂ ਵਿਹਲਾ ਫਿਰਦਾ, ਇਹ ਦੁਕਾਨ ਦਕੂਨ ਬਣਾਈ ਹੋਵੇ, ਟਰਾਂਸਫਾਰਮਾਂ ਦਾ ਹੀ ਕੰਮ ਕਰ ਲਾ। ਇਹ ਬੰਦਾ ਜੀ ਮੋਟਰਾਂ ਹੋਈਆਂ, ਕੋਈ ਪੱਖਾ ਹੋਇਆ, ਕੁਛ ਵੀ ਚੀਜ਼ ਆ, ਮੰਨ ਲਓ ਵੀ ਜਿਹੜਾ ਇਹ ਦੁਕਾਨ ਵਾਲਿਆਂ ਨੇ ਕਹਿ ਤਾ ਵੀ ਨਹੀਂ ਬਣਦੀ, ਉਹ ਚੀਜ਼ ਬਣਾਉਣ ਦਾ ਦਮ ਰੱਖਦਾ ਇਹ ਬੰਦਾ। ਤੇ ਇਹਨੇ ਘਰੇ ਆਪਦੇ ਕੋਠੀ ਪਾਈ ਹੈ, ਸਿਰਫ ਮਿਸਤਰੀ ਤੋਂ ਕੋਠੀ ਹੀ ਪਵਾਈ, ਇੱਟਾਂ ਚਿਣਾਈਆਂ, ਪਲਸਤਰ ਵੀ ਆਪ ਕੀਤੀ ਆ। ਫਿਟਿੰਗ ਤਾਂ ਚਲੋ ਆਪ ਕਰਨੀ ਕਰਨੀ ਸੀ, ਤੇ ਪਲਸਤਰ ਵੀ ਆਪ ਕੀਤਾ। ਪੱਥਰ ਵੀ ਬਾਈ ਆਪ ਲਾਇਆ ਨਾ ਕਿ ਨਹੀਂ?
ਮੋਟਰ ਕਾ ਬੋਰਡ ਸਭ ਕੁਛ।
ਹਾਂ, ਅੱਛਾ, ਪੱਥਰ, ਕੱਪ ਬੋਰਡ, ਦਰਵਾਜ਼ੇ, ਜੋ ਵੀ ਲੱਕੜ ਦਾ ਕੰਮ ਵੀ ਆਪ ਕੀਤਾ ਇਹ ਬੰਦੇ, ਕੋਈ ਮਿਸਤਰੀ ਨਹੀਂ ਲਾਇਆ।
ਕੱਪ ਬੋਰਡ।
ਇੰਨਾ ਇਸ ਬੰਦੇ ਦੇ ਵਿੱਚ ਹੁਨਰ ਆ ਤੇ ਕੰਮ ਨਹੀਂ ਕਰਦਾ ਕੋਈ ਵੀ, ਰਹਿੰਦਾ ਵਿਹਲਾ, ਆਪਦਾ ਆਪਦਾ ਕਰਦਾ ਇਹ।
ਤੇ ਇੱਕ ਸੱਚ ਯਾਰ, ਮੇਰਾ ਗ੍ਰਾਈਂਡਰ ਖਰਾਬ, ਗ੍ਰਾਈਂਡਰ ਦੇ ਲੌਕ ਟੁੱਟ ਗਏ ਯਾਰ, ਸੂਤ ਨਹੀਂ ਆਉਂਦਾ।
ਦੇ ਵਿੱਚੋਂ।
ਉਹ ਉਹਨਾਂ ਦੇ ਘਰੇ ਹੀ ਪਿਆ ਮੈਨੂੰ ਲੱਗਦਾ।
ਉਹ ਸੰਗਲੀ ਲਾ ਕੇ ਪਾ ਲਾਂਗੇ ਕਿ ਦੋ ਦਿਨ ਪੈਣਗੇ, ਪੈ ਜੂਗਾ ਇੱਕ ਦੋ।
ਸੋਨੀ ਕੀ।
ਆਹ ਕੱਢ ਦਈਏ ਇੱਥੋਂ।
ਇੱਕ ਬਹੁਤ ਹੀ ਆ।
ਆਹ ਕੱਢ ਦੇ ਫਿਰ ਇੱਥੋਂ।
ਜੋ ਵਿਹਲਾ ਹੋਇਆ ਨਾ ਉਹ ਕਰਵਾਵਾਂਗੇ ਸੈੱਟ, ਜੇ ਲੱਭ ਗਿਆ ਤਾਂ। ਪਹਿਲੀ ਗੱਲ ਤਾਂ ਲੱਭਦਾ ਨਹੀਂ ਉਹਨਾਂ ਦੇ ਘਰੋਂ। ਹੈਂ? ਉਹ ਮੈਂ ਤਲਵੰਡੀ ਦੇ ਕੇ ਆਇਆ ਸੀਗਾ, ਨਵਾਂ ਹੀ ਲਿਆ ਸੀ ਅਜੇ। ਉਹ ਖੁੱਲਣ ਜੇ ਵਾਲਾ, ਉਹਦੇ ਲੌਕ ਜੇ ਖਰਾਬ ਹੋ ਗਏ। ਉਹ ਸੋਨੀ ਉੱਥੋਂ ਚੱਕ ਲਿਆ ਵੀ ਇਹ ਨਹੀਂ ਬਣਦਾ ਤੇ ਉਹ ਨਾ ਦੇ ਕੇ ਗਿਆ ਤੇ ਉਹ ਪਤਾ ਗਵਾਚ ਗੂਚ ਨਾ ਗਿਆ ਹੋਵੇ।
ਕੀ?
ਉਹ ਗ੍ਰਾਈਂਡਰ ਜਿਹਾ ਜਿਹੜਾ ਮੈਂ ਲਿਆਂਦਾ ਸੀ।
ਨਟ ਆਹੀ ਪਾਉਣੇ ਪੈਣੇ ਬਾਈ।
ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਦੇ ਦੀਂ, ਫੜਾ ਜੀਂ, ਮੇਰੇ ਕੋਲ ਬੰਦਾ ਹੈਗਾ, ਇਹਨੂੰ ਲੋਡ ਕਰ ਲਾਂਗੇ।
ਵੱਡੇ ਪਾਈਏ ਕਿ ਛੋਟੇ ਪਾ ਲਈਏ?
ਵੱਡਾ ਪਾ।
ਇਹਨੂੰ ਸਾਰੇ ਨੂੰ ਕੱਢੋਗੇ ਵਿੱਚੋਂ?
ਬਸ।
ਅੱਗੇ ਕੱਢਿਆ ਜੀ ਸਾਰਾ।
ਬਾਹਰ ਆ ਜਾਣਾ ਇਹਨੇ ਹੁਣ ਬਾਹਰ ਇੱਥੇ।
ਅੱਛਾ।
ਬਾਹਰ ਆ ਕੇ ਤੇ।
ਮੈਂ ਜਦੋਂ ਟੋਚਨ ਲੈ ਕੇ ਆਂਦਾ ਨਾ ਉੱਥੋਂ ਬੈਲਟ ਦਾ, ਉੱਥੋਂ ਬਹੁਤ ਵਧੀਆ ਸੰਗਲਾਂ ਵਰਗੇ ਮਿਲਦੇ ਸੀ ਛੋਟੇ ਛੋਟੇ ਪਟਿਆਂ ਦੇ ਸੁਹਾਗਾ ਮਾਰਨ ਨੂੰ। ਮੈਂ ਇਹਨੂੰ ਕਿਹਾ ਲੈ ਚੱਲੀਏ। ਮਲੋਟੋਂ ਲਿਆਂਦਾ ਸੀ ਆਪਾਂ।
ਤੇ ਆਵੇਗਾ, ਇੱਥੇ ਦੁਕਾਨ ਖੁੱਲ੍ਹੀ ਆ।
ਹੁਣ ਤਾਂ ਤਲਵੰਡੀ ਖੁੱਲ੍ਹ ਗਈ। ਅੱਜ ਮੈਂ ਲਾਇਆ ਫੋਨ ਉਹਨਾਂ ਨੂੰ। ਤੇ ਨਹੀਂ, ਆਪਾਂ ਹੀ ਕਰਨੇ ਆ। ਬਹੁਤ ਵਧੀਆ ਜੀ, 250-300 ਰੁਪਈਏ ਦੇ ਬਣਨੇ, ਮਤਲਬ 1500 ਰੁਪਈਏ ਦਾ ਵੱਡਾ ਪਟਾ ਬਣਿਆ ਟੋਚਨ ਦਾ। ਤੇ ਚੀਜ਼ਾਂ ਕੰਮ ਵਧੀਆ ਦਿੰਦੀਆਂ। ਅੱਜ ਉਹਨਾਂ ਨੇ ਚਮਚੇ ਪਾਏ ਹੋਏ ਸੀ, ਚਮਚੇ, ਇੰਪੋਰਟਡ ਚਮਚੇ। ਮੈਂ ਫੋਨ ਕੀਤਾ ਸੀ ਤੇ ਉਹ ਕਹਿੰਦੇ ਨਹੀਂ, ਮੁੱਕ ਗਏ ਕੇਰਾਂ ਤਾਂ, ਫੇਰ ਮੰਗਾ ਦਿਆਂਗੇ।
ਵਾਸ਼ਰ ਪਾ।
ਵਾਸ਼ਰ ਦਾ ਫਿਰ ਪੂਰਾ ਨਹੀਂ ਆਉਂਦਾ ਯਾਰ ਕਿ।
ਦੂਜੇ ਪਾਸੇ ਕਾ ਪਾ ਤਾਂ ਸਿੱਧਾ ਨਟ ਪਾ ਦੇ। ਦੂਜੇ ਪਾਸੇ ਸਿੱਧਾ ਨਟ ਪਾ ਨਾ।
ਕਿਵੇਂ ਹੈ?
ਇੱਧਰੋਂ ਵਾਸ਼ਰ ਕੱਢਣੀ ਹੈ, ਲੰਮਾ ਇੱਕੋ ਹੀ ਹੈ।
ਇੱਕ ਹੀ ਸੀ ਲੰਮਾ, ਉਹ ਜ਼ਿਆਦਾ ਛੋਟੇ ਆ।
ਉਹ ਵੀ ਕੱਢ ਲੱਗ ਦੋ।
ਟਰੈਕਟਰ 'ਚ ਨਹੀਂ ਟੂਲ ਟਾਲ 'ਚ ਕੋਈ?
ਭੈਣ ਮੁੜ ਕੇ ਸੱਟ ਖਾਵਾਂਗੇ।
ਨਹੀਂ ਨਹੀਂ, ਲੰਬਾ ਲੈ ਲਾ ਨਟ ਐਵੇਂ। ਆ ਟਰੈਕਟਰ ਦੇ ਟੂਲ 'ਚ ਵੇਖ ਲਾ।
ਹਾਂ, ਚੱਲ ਜੂ।
ਪਿਛਲੀ ਵਾਰ ਇਹਨਾਂ ਨੇ ਆ ਗੁੱਲੀ ਹੀ ਨਹੀਂ ਪਾਈ ਇਹਦੀ। ਉੱਥੇ ਰੱਖਣ ਰੁੱਖਣ ਲੱਗਿਆਂ ਤੇ ਡਿੱਗ ਪਿਆ ਉੱਤੋਂ, ਨਾ ਇਹਦਾ ਉਹ ਮਗਰਾੜ ਵਿੰਗਾ ਕੀਤਾ ਟਰੈਕਟਰ ਦਾ। ਨਾਲੇ ਆਪ ਮਸਾਂ ਬਚੇ, ਛਤਰੀ ਵੀ ਹੋਵੇ ਤੋੜੀ ਉੱਤੋਂ।
ਪਹਿਲਾਂ ਟਿੰਬਰੀ ਲਾ ਲਾ ਇਹਨੂੰ ਮਾਰ ਕੇ, ਮੁੜ ਕੇ ਟਿੰਬਰੀ ਨਾ ਲੱਗੇ।
ਟਿੰਬਰੀ ਤਾਂ ਆਹੀ ਲੱਗ ਜਾਣੀ ਆ।
ਪਿੱਤਲ ਦੀ ਨਾ ਲਾ।
ਥੋੜੀ ਲੱਗਦੀ ਹੈ। ਆਹੀ ਪਾ ਦਈਏ ਬਾਈ, ਪੈ ਜੂਗਾ ਆਹ ਨਿੱਕਾ। ਹਾਂ, ਵੇਖ ਵੱਡਾ ਥੋੜਾ ਜਿਹਾ। ਨਾਟਕ ਵੱਡਾ ਕਿਉਂ ਰਹਿ ਗਿਆ?
ਵੱਡਾ ਵਾ, ਉਹ ਵੱਡਾ ਵਾ।
ਇਹ ਵੱਡਾ ਥੋੜਾ ਜਿਹਾ।
ਚਲੋ ਠੀਕ ਆ ਜੀ, ਫਿਰ ਬਲੌਗ ਬੜਾ ਵੱਡਾ ਹੋ ਜਾਣਾ।
ਇੱਧਰ ਪਾ ਦਈਏ, ਨਹੀਂ ਨਿਕਲਦਾ।
ਬਹੁਤ ਜਲਦੀ ਮਿਲਾਂਗੇ ਤੁਹਾਨੂੰ ਨਵੇਂ ਬਲੌਗ ਦੇ ਨਾਲ।
ਇੱਧਰ ਨਾ ਪਾ ਯਾਰ।
ਸਾਡੀਆਂ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ। ਧੰਨਵਾਦ।